ਸੇਵਾ ਮਾਨ ਸਤਿਕਾਰ ਕਰਦੇ ਹੋਏ।
ਚੱਲਦੇ ਚਲੋ ਜੀ, ਚੱਲਦੇ ਚਲੋ, ਹੋਰ ਅੱਗੇ ਕਰ ਲਓ ਪਾਲਕੀ ਸਾਹਿਬ ਦੀ ਗੱਡੀ। ਚੱਲਦੇ ਚਲੋ, ਚੱਲਦੇ ਚਲੋ, ਚੱਲਦੇ।
ਕਰ ਰਹੇ ਹਨ। ਜਿਉ ਕਰ ਸੂਰਜ ਨਿਕਲਿਆ।
ਵਿੱਕੀ ਭਾਟੀਆ ਕੰਪਲੈਕਸ।
ਵੇ ਕਾਲੂ ਤੈਨੂੰ ਵਧਾਈ ਹੋਵੇ, ਕਾਲੂ ਤੈਨੂੰ ਵਧਾਈ ਹੋਵੇ। ਜਦੋਂ ਦੌਲਤਾਂ ਦਾਈ ਦੌੜ ਚ ਪਲਾਂ ਦਾ, ਕੁਝ ਘੜੀਆਂ ਦਾ, ਉਹ ਹੱਸ ਰਹੇ ਨੇ, ਮੁਸਕਰਾ ਰਹੇ ਨੇ। ਦੀ ਵੇ ਰਹਿਣ ਦੇ, ਇਹ ਚੀਜ਼ਾਂ ਮੈਨੂੰ ਨਹੀਂ ਚਾਹੀਦੀਆਂ। ਤੇ ਮਹਿਤਾ ਕਾਲੂ ਕਹਿਣ ਲੱਗਾ, ਦੌਲਤਾਂ ਜੇ ਥੋੜੇ ਨੇ ਇੱਕ ਵਾਰੀ ਲੈ ਜਾ, ਸਵੇਰੇ ਤੈਨੂੰ ਹੋਰ ਦੇ ਦਿਆਂਗੇ। ਜੋ ਮੰਗੇਗੀ, ਜਿੰਨਾ ਧਨ ਰੁਪਈਏ ਚਾਹੀਦੇ ਨੇ ਤੈਨੂੰ ਦੇ ਦਿਆਂਗੇ। ਤੇ ਗੁਰਮੁਖੋ ਦੌਲਤਾਂ ਦਾਈ ਕਹਿਣ ਲੱਗੀ, ਵੇ ਮਹਿਤਾ ਕਾਲੂ, ਤੇਰੇ ਪੁੱਤਰ ਨੇ ਮੈਨੂੰ ਉਹ ਕੁਝ ਦੇ ਦਿੱਤਾ ਜਿਹਦੇ ਸਾਹਮਣੇ ਆ ਦੁਨੀਆ ਦੇ ਪਤਾਰ ਤੁੱਛ ਲੱਗਦੇ ਨੇ।
ਆ ਦੇਖਿਓ ਵੀ।
ਹੁਣ ਮੈਂ ਅੰਦਰੋਂ ਰੱਜ ਗਈ ਹਾਂ। ਸ਼ਿਵਰਾਮ ਦਾਦੀ ਬਨਾਰਸੀ, ਚਾਚਾ ਲਾਲੂ, ਇਹ ਸਾਰੇ ਵਿਹੜੇ ਵਿੱਚ ਬੈਠੇ ਨੇ। ਖੁਸ਼ੀ ਨਾਲ ਇਹਨਾਂ ਦੇ ਹਿਰਦੇ ਭਰ ਗਏ। ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਜਿਹੜੀ ਦੌਲਤਾਂ ਦਾਈ ਇਤਿਹਾਸਕਾਰ ਲਿਖਦੇ ਨੇ, ਉਹਨੂੰ ਅੱਖਾਂ ਤੋਂ ਨਜ਼ਰ ਨਹੀਂ ਆਉਂਦਾ। ਇਸ ਗੁਰੂ ਦਾ ਪੁਰਬ ਮਨਾ ਰਹੇ ਹਨ, ਉਹ ਸਾਡੇ ਤੋਂ ਬਾਹਰ ਨਹੀਂ। ਇਹ ਮਾਨਸ ਜਾਣੇ ਦੂਰ, ਤੁਸੀਂ ਸ਼ਬਦ ਸੁਣਿਆ ਜੇ, ਇਹ ਮਾਨਸ ਜਾਣੇ ਦੂਰ ਤੂੰ ਦਿਸਹਿ ਜ਼ਾਹਰਾ। ਸਤਿਗੁਰੂ ਜੀ ਤੁਸੀਂ ਤਾਂ ਜ਼ਾਹਰ ਪੀਰ ਜਗਤ ਗੁਰ ਬਾਬਾ, ਤੁਸੀਂ ਤਾਂ ਹਾਜ਼ਰ ਹਜ਼ੂਰ ਹੈ ਕਿ ਜ਼ਾਹਰ ਜ਼ਹੂਰ ਹੈ। ਸਤਿਗੁਰੂ ਜੀ ਤੁਸੀਂ ਉਸ ਦਿਨ ਤੋਂ ਬਾਅਦ ਦੌਲਤਾਂ ਦਾਈ ਨੇ ਜਣੇਪੇ ਦਾ ਕੰਮ ਬੰਦ ਕਰ ਦਿੱਤਾ। ਉਸ ਦਿਨ ਤੋਂ ਜਣੇਪੇ ਦਾ ਕੰਮ ਬੰਦ ਕਰ ਦਿੱਤਾ ਦੌਲਤਾਂ ਦਾਈ ਨੇ। ਆਪਣੇ ਘਰ ਆਪਣੇ ਘਰ ਦਾ ਦਰਵਾਜ਼ਾ ਬੰਦ ਕਰਕੇ ਚੌਂਕੜਾ ਮਾਰ ਕੇ ਉਸ ਪਿਆਰੇ ਦੀ ਯਾਦ ਵਿੱਚ ਜੁੜ ਕੇ ਬਹਿ ਜਾਂਦੀ, ਸਿਮਰਨ ਕਰਦੀ ਤੇ ਇਤਿਹਾਸ।
ਅੱਜ ਬਹੁਤ ਹੀ ਪਹਿਲੀ ਗੱਲ ਤਾਂ ਮੁਬਾਰਕਾਂ ਸੰਗਤ ਨੂੰ, ਕਿਉਂਕਿ ਗੁਰੂ ਨਾਨਕ ਮਹਾਰਾਜ ਦਾ ਜਿਹੜਾ ਗੁਰਪੁਰਬ ਆ ਉਹਨੂੰ ਸੰਗਤ ਬੜੀ ਖੁਸ਼ੀ ਦੇ ਨਾਲ ਮਨਾ ਰਹੀ ਆ। ਤੇ ਗੁਰੂ ਨਾਨਕ ਮਹਾਰਾਜ ਅੱਜ ਦੇ ਦਿਨ ਇਹ ਸੰਸਾਰ ਨੂੰ ਤਾਰ ਕੇ ਗਏ ਨੇ, ਚੰਗੇ ਰਸਤੇ ਪਾ ਕੇ ਗਏ ਨੇ, ਬੁਰਾਈਆਂ ਨੂੰ ਪਰੇ ਕਰਕੇ ਗਏ ਨੇ। ਜਿੰਨੀ ਵੀ ਸੰਗਤ ਆ ਬਹੁਤ ਹੀ ਉਤਸ਼ਾਹ ਦੇ ਨਾਲ ਇੱਥੇ ਆਈ ਆ। ਸਾਡੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਲੱਡੂਆਂ ਦਾ ਲੰਗਰ ਲਾਇਆ ਗਿਆ ਤੇ ਹੋਰ ਸਾਡੇ ਨਾਲ ਬਾਬੂ ਓਮ ਪ੍ਰਕਾਸ਼ ਜੀ, ਹੋਰ ਜਿੰਨੇ ਵੀ ਸਾਡੇ ਸਤਿਕਾਰਯੋਗ ਸੱਜਣ ਨੇ, ਸਾਰਿਆਂ ਨੇ ਰਲ ਮਿਲ ਕੇ ਇੱਥੇ ਲੱਡੂਆਂ ਦਾ ਲੰਗਰ ਵੰਡਿਆ ਤੇ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸਾਹਨੇਵਾਲ ਵਿਖੇ ਇੱਕ ਬਹੁਤ ਹੀ ਵਿਸ਼ਾਲ ਨਗਰ ਕੀਰਤਨ ਸ਼ੋਭਿਤ ਕੀਤਾ ਗਿਆ, ਜਿਸ ਵਿੱਚ ਸਾਰੇ ਹੀ ਇਲਾਕੇ ਦੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਸਾਰਿਆਂ ਨੇ ਗੁਰੂ ਦੇ ਲੰਗਰ ਦੀ ਜੋ ਪ੍ਰਥਾ ਚੱਲੀ ਸੀ ਬਾਬਾ ਨਾਨਕ ਤੋਂ, ਉਹਦੇ ਬਾ- ਉਹਦੇ ਵਾਸਤੇ ਸਾਰਿਆਂ ਨੇ ਅੱਜ ਲ- ਆਪਣੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਲ- ਲੱਡੂਆਂ ਦਾ ਲੰਗਰ ਲਾਇਆ ਗਿਆ ਤੇ ਹੋਰ ਵੀ ਵੱਖ-ਵੱਖ ਥਾਂ ਤੇ, ਹਰੇਕ ਥਾਂ ਜਗ੍ਹਾ ਤੇ ਸਾਰੀ ਪਬਲਿਕ ਵੱਲੋਂ ਇਸ ਨਗਰ ਕੀਰਤਨ ਵਿੱਚ ਬਹੁਤ ਵਧੀਆ ਸਹਿਯੋਗ ਦਿੱਤਾ ਗਿਆ ਅਤੇ ਚਾਹੁੰਦੇ ਹਾਂ ਕਿ ਸਾਰੇ ਹੀ ਪਰ- ਆਪਣੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਨਾਮ ਜਪੋ, ਕਰਤ ਕਰੋ, ਵੰਡ ਛਕੋ ਦੇ ਨਾਅਰੇ ਨੂੰ ਅੱਗੇ ਤੋਰਦੇ ਉਹਨਾਂ ਦੇ ਰਾਹ ਚੱਲਣਾ ਚਾਹੀਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਨੂੰ ਮੇਰੇ ਵੱਲੋਂ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਆਪ ਸਭ ਜੀ ਨੇ ਬਹੁਤ ਵਧੀਆ ਨਗਰ ਕੀਰਤਨ ਕੱਢਿਆ, ਬਹੁਤ ਵਧੀਆ ਆਨੰਦ ਨਾਲ ਆ ਰਿਹਾ। ਮੈਂ ਰਾਹੁਲ ਖੁਸ਼ੀ ਰਾਮ ਭਾਂਡਿਆਲਾ ਵੱਲੋਂ ਆਪ ਸਭ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਜੀ। ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ ਸਭ ਨੂੰ।